ਤੇ ਇੱਥੇ ਮਤੀਰਾ ਦੇਖ ਲਓ ਜੀ, ਹੁਣ ਇੰਨਾ ਟੌਪ ਦਾ ਮਤੀਰਾ, ਇੰਨਾ ਸੋਹਣਾ ਮਤੀਰਾ, ਲਾਲ ਸੁਰਖ ਮਤੀਰਾ। ਕੋਈ ਮਤੀਰੇ 'ਚ ਕੋਈ ਕਮੀ ਪੇਸ਼ੀ ਹੋਵੇ ਫਿਰ ਤੁਸੀਂ ਦੱਸੋ। ਤੇ ਮਤੀਰੇ ਦੇ ਭਾਅ ਦੀ ਗੱਲ ਕਰੀਏ, ਭਾਅ ਦਾ ਤੁਸੀਂ ਮਿੱਟੀ ਦੇ ਭਾਅ ਹੈ ਜੀ, ਠੀਕ ਹੈ। ਬਾਹਰ ਰੇਹੜੀ ਵਾਲਿਆਂ ਨੂੰ ਕਮਾਈ ਹੈ ਜੀ, ਆੜ੍ਹਤੀਆਂ ਨੂੰ ਕੋਈ ਕਮਾਈ ਨਹੀਂ, ਠੀਕ ਹੈ ਜੀ। ਇੱਥੇ ਪੰਜ ਰੁਪਏ ਕਿਲੋ, ਚਾਰ ਰੁਪਏ ਕਿਲੋ, ਹੱਦ ਲਾਸਟ ਤੇ ਅਸੀਂ ਭਈਆਂ ਨੂੰ ਦਿੰਦੇ ਆ ਤਿੰਨ ਰੁਪਏ ਕਿਲੋ ਮਤੀਰਾ ਲਾਸਟ ਦਿੰਦੇ ਆ ਜੀ ਅਸੀਂ, ਠੀਕ ਹੈ। ਕੀ ਤਾਂ ਬਸ ਪੁੱਛੋ ਨਾ, ਮਤੀਰੇ ਦਾ ਬਹੁਤ ਬੁਰਾ ਹਾਲ ਹੈ। ਅਸ- ਪਰ ਮਤੀਰੇ ਦਾ ਲਗਭਗ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਰੇਟ ਘਟ ਗਿਆ ਜੀ, ਠੀਕ ਹੈ ਜੀ। ਅਸੀਂ ਇੱਥੇ ਸਵੇਰ ਦੇ ਢਾਈ ਵਜੇ ਦੇ ਆਉਂਦੇ ਆ ਜੀ, ਠੀਕ ਹੈ ਜੀ, ਦੁਪਹਿਰੇ ਦੋ ਵਜੇ ਜਾਂਦੇ ਆ। ਇੱਥੇ ਮਤੀਰੇ ਦਾ ਭਾਅ ਬਹੁਤ ਮੰਦਾ, ਕਿਉਂਕਿ ਵਿਚਾਰਿਆਂ ਦਾ ਕ- ਗੱਡੀਆਂ ਦਾ ਕਿਰਾਇਆ ਤੱਕ ਨਹੀਂ ਪੂਰਾ ਹੁੰਦਾ। ਇੰਨਾ ਸਾਨੂੰ ਹੱਥ ਜੋੜ ਕੇ ਕਹਿੰਦੇ ਆ ਵੀ ਬਾਈ ਸਾਡਾ ਕਿਰਾਇਆ ਪੂਰਾ ਕਰ ਦਿਓ, ਸਾਡਾ ਮੂਲ ਭਲਾ ਦੀ ਸਾਨੂੰ ਨਾ ਮਿਲੇ। ਅਸੀਂ ਤਾਂ ਬਸ ਠੇਕੇ ਤੇ ਜ਼ਮੀਨ ਲੈ ਕੇ ਬਹੁਤ ਪਛਤਾ ਰਹੇ ਆ ਵੀ ਠੇਕੇ ਦਾ ਠੇਕੇ ਦਾ ਪੈਸੇ ਪੂਰੇ ਨਹੀਂ ਹੋ ਰਹੇ, ਠੀਕ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਰੇਟ ਕੀ ਚੱਲ ਰਿਹਾ ਮਤੀਰੇ ਦਾ?
ਨਾਮ ਮੇਰਾ ਰਾਹੁਲ ਸਿੰਘ ਹੈ ਜੀ, ਮੈਂ ਬਠਿੰਡਾ ਸ਼ਹਿਰ ਦਾ ਰਹਿਣ ਵਾਲਾ, ਆੜ੍ਹਤੀਆ ਸਾਹਿਬ ਕੋਲ ਲੱਗਿਆ ਹੋਇਆ ਜੀ ਇੱਥੇ ਕਾਲੀ ਫਰੂਟ ਕੰਪਨੀ, ਗੇਟ ਨੰਬਰ ਤਿੰਨ ਜੀ। ਅਸੀਂ ਇੱਥੇ ਆੜ੍ਹਤੀਆ ਸਾਹਿਬ ਕੋਲੇ ਘੱਟੋ ਘੱਟ ਨਹੀਂ ਮਹੀਨਾ ਹੋ ਗਿਆ ਸਾਡੇ ਕੋਲੇ ਮਤੀਰਾ ਆ ਰਿਹਾ ਜੀ, ਪਰ ਮਤੀਰੇ ਦਾ ਲਗਭਗ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਰੇਟ ਘਟ ਗਿਆ ਜੀ, ਠੀਕ ਹੈ ਜੀ। ਐਤਕੀ ਤਾਂ ਬਸ ਪੁੱਛੋ ਨਾ, ਮਤੀਰੇ ਦਾ ਬਹੁਤ ਬੁਰਾ ਹਾਲ ਹੈ। ਅਸੀਂ ਇੱਥੇ ਸਵੇਰ ਦੇ ਢਾਈ ਵਜੇ ਦੇ ਆਉਂਦੇ ਆ ਜੀ, ਠੀਕ ਹੈ ਜੀ, ਦੁਪਹਿਰੇ ਦੋ ਵਜੇ ਜਾਂਦੇ ਆ। ਇੱਥੇ ਮਤੀਰੇ ਦਾ ਭਾਅ ਬਹੁਤ ਮੰਦਾ, ਕਿਉਂਕਿ ਆੜ੍ਹਤੀਆ ਸਾਹਿਬ ਕੋਲੋਂ ਸਾਡੀਆਂ ਦਿਹਾੜੀਆਂ ਹੀ ਪੂਰੀਆਂ ਹੁੰਦੀਆਂ ਆੜ੍ਹਤ ਦੇ ਵਿੱਚੋਂ, ਠੀਕ ਹੈ ਜੀ। ਤੇ ਇੱਥੇ ਮਤੀਰਾ ਦੇਖ ਲਓ ਜੀ, ਹੁਣ ਇੰਨਾ ਟੌਪ ਦਾ ਮਤੀਰਾ, ਇੰਨਾ ਸੋਹਣਾ ਮਤੀਰਾ, ਲਾਲ ਸੁਰਖ ਮਤੀਰਾ। ਕੋਈ ਮਤੀਰੇ 'ਚ ਕੋਈ ਕਮੀ ਪੇਸ਼ੀ ਹੋਵੇ ਫਿਰ ਤੁਸੀਂ ਦੱਸੋ। ਤੇ ਮਤੀਰੇ ਦੇ ਭਾਅ ਦੀ ਗੱਲ ਕਰੀਏ, ਭਾਅ ਦਾ ਤੁਸੀਂ ਮਿੱਟੀ ਦੇ ਭਾਅ ਹੈ ਜੀ, ਠੀਕ ਹੈ। ਬਾਹਰ ਰੇਹੜੀ ਵਾਲਿਆਂ ਨੂੰ ਕਮਾਈ ਹੈ ਜੀ, ਆੜ੍ਹਤੀਆਂ ਨੂੰ ਕੋਈ ਕਮਾਈ ਨਹੀਂ, ਠੀਕ ਹੈ ਜੀ। ਇੱਥੇ ਪੰਜ ਰੁਪਏ ਕਿਲੋ, ਚਾਰ ਰੁਪਏ ਕਿਲੋ, ਹੱਦ ਲਾਸਟ ਤੇ ਅਸੀਂ ਭਈਆਂ ਨੂੰ ਦਿੰਦੇ ਆ ਤਿੰਨ ਰੁਪਏ ਕਿਲੋ ਮਤੀਰਾ ਲਾਸਟ ਦਿੰਦੇ ਆ ਜੀ ਅਸੀਂ, ਠੀਕ ਹੈ ਜੀ। ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਆ ਕਿ ਮਾੜਾ ਮੋਟਾ ਸਾਡਾ ਸੋਚਿਆ ਜਾਵੇ, ਰੇਟ ਰੂਟ ਵਧਾਇਆ ਜਾਵੇ।
ਲੱਗਦਾ ਨਹੀਂ ਜਿਹੜੇ ਦੂਰੋਂ ਦੂਰੋਂ ਗੱਡੀਆਂ ਆਉਂਦੀਆਂ ਇੰਨੀਆਂ ਮਤੀਰੇ ਦੇ ਭਰ ਕੇ ਵੀ ਇਹਨਾਂ ਦਾ ਤਾਂ ਕਿਰਾਇਆ ਵੀ ਨਹੀਂ ਪੂਰਾ ਹੁੰਦਾ ਜਿਹੜਾ
ਬਾਈ ਜੀ, ਇਹਨਾਂ ਦਾ ਤਾਂ ਤੁਸੀਂ ਪੁੱਛੋ ਨਾ ਜੀ, ਠੀਕ ਹੈ ਜੀ। ਇਹ ਵਿਚਾਰੇ ਸਾਡੇ ਵਪਾਰੀ ਬੰਦੇ ਆ ਜੀ, ਇਹਨਾਂ ਵਿਚਾਰਿਆਂ ਦਾ ਕ- ਗੱਡੀਆਂ ਦਾ ਕਿਰਾਇਆ ਤੱਕ ਨਹੀਂ ਪੂਰਾ ਹੁੰਦਾ। ਇੰਨਾ ਸਾਨੂੰ ਹੱਥ ਜੋੜ ਕੇ ਕਹਿੰਦੇ ਆ ਵੀ ਬਾਈ ਸਾਡਾ ਕਿਰਾਇਆ ਪੂਰਾ ਕਰ ਦਿਓ, ਸਾਡਾ ਮੂਲ ਭਲਾ ਦੀ ਸਾਨੂੰ ਨਾ ਮਿਲੇ। ਅਸੀਂ ਤਾਂ ਬਸ ਠੇਕੇ ਤੇ ਜ਼ਮੀਨ ਲੈ ਕੇ ਬਹੁਤ ਪਛਤਾ ਰਹੇ ਆ ਵੀ ਠੇਕੇ ਦਾ ਠੇਕੇ ਦਾ ਪੈਸੇ ਪੂਰੇ ਨਹੀਂ ਹੋ ਰਹੇ, ਠੀਕ ਹੈ। ਅਸੀਂ ਅੱਡੀ ਜਿਵੇਂ ਹੁਣ ਮੰਨ ਕੇ ਚੱਲੋ ਕੋਈ ਗੱਡੀ ਸਾਡੇ ਕੋਲ ਫਰੀਦਕੋਟ ਤੋਂ ਆਉਂਦੀ ਹੈ, ਕੋਈ ਕਿਹੜੇ ਪਿੰਡ ਤੋਂ ਆਉਂਦੀ ਹੈ ਜੀ, ਕੋਈ ਕਿੱਥੋਂ ਪਿ- ਪਿ- ਭਾਗੀ ਬਾਂਦਰ ਤੋਂ ਆਉਂਦੀ ਹੈ, ਕੋਈ ਦੂਰੋਂ ਦੂਰੋਂ ਗੱਡੀਆਂ ਆਉਂਦੀਆਂ, ਠੀਕ ਹੈ ਜੀ। ਉਹ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ, ਠੀਕ ਹੈ ਜੀ। ਅ, ਇਸੇ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮਾੜਾ ਮੋਟਾ ਮਾੜਾ ਮੋਟਾ ਕੁਝ ਸੋਚਿਆ ਜਾਵੇ ਮੰਡੀ ਵਿਭਾਗ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ।